ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਤੁਹਾਨੂੰ ਮਿਲਾਉਂਦੇ ਹਾਂ ਦਿਲਾਵਰ ਦੇ ਨਾਲ। ਦਿਲਾਵਰ ਸਾਡਾ ਇੰਨਾ ਵੱਡਾ ਹੋ ਗਿਆ ਹੈ, ਦੇਖੋ। ਦਿਲਾਵਰ, ਕਿੰਨੇ ਸਾਲ ਦੇ ਹੋ ਗਏ ਹੋ? 2, 2.5 ਸਾਲ ਦਾ ਹੋ ਗਿਆ ਗੰਦਿਆ। ਸਤਿ ਸ਼੍ਰੀ ਅਕਾਲ ਕਰੋ ਹੱਥ ਜੋੜ ਕੇ।
ਸਾਡੇ ਘਰ ਇੱਕ ਬੰਬ ਆ ਗਿਆ, ਬੰਬ।
ਬੰਬ ਹੈਗੇ ਆਪਣੇ ਘਰ? ਕਿਹੜੇ ਪਟਾਕੇ?
ਪਟਾਕੇ।
ਕਿਹੜੇ ਪਟਾਕੇ, ਦੱਸ ਦੋ।
ਮੈਨੂੰ ਇੱਕ ਪਟਾਕੇ ਨਹੀਂ ਦਿੰਦਾ।
ਸ਼ਿਵੂ ਨਹੀਂ ਦਿੰਦਾ ਤੈਨੂੰ ਪਟਾਕੇ? ਕੌਣ ਨਹੀਂ ਦਿੰਦਾ?
ਇੱਕ ਡੱਬਾ ਨਹੀਂ।
ਕੀ ਖੇਡਦੇ ਪਏ ਹੋ?
ਪਟਾਕੇ।
ਕਿਹੜੇ ਖਿਡੌਣੇ ਆ? ਦਿਖਾਓ ਸਾਰੇ। ਇਹ ਕੀ ਹੈ?
ਹਾਥੀ।
ਹੋਰ?
ਕਾਊ।
ਹੋਰ?
ਹੋਰ ਸ਼ੇਰ।
ਸ਼ੇਰ, ਲਾਇਨ। ਹੋਰ ਕੀ ਹੈਗਾ? ਹਾਰਸ ਵੀ ਹੈਗਾ, ਹਾਰਸ ਵਿਖਾਓ। ਸ਼ਿਵੂ ਕੀ ਕਰਦਾ ਹੈ?
ਮੈਂ ਜ਼ਿਆਦਾ ਮਾਰੂੰਗਾ, ਫਿਰ ਮੈਨੂੰ ਖਾ ਲਓ। ਹੋਰ।
ਅੱਜ ਬਹੁਤ ਦਿਨਾਂ ਬਾਅਦ, ਦਿਨਾਂ ਬਾਅਦ ਕੀ, ਪੂਰੇ ਇੱਕ ਸਾਲ ਬਾਅਦ ਵੀਡੀਓ ਬਣਾ ਰਹੇ ਅਸੀਂ ਵਲੌਗ। ਤੇ ਛੋਟਾ ਜਿਹਾ ਹੀ ਵਲੌਗ ਹੈ, ਮਤਲਬ 2-3 ਮਿੰਟ ਦਾ ਹੀ ਹੋਏਗਾ ਇਹ। ਤੇ ਇਹਦੇ ਵਿੱਚ ਤੁਹਾਨੂੰ ਦਿਲਾਵਰ ਨਾਲ ਵੀ ਮਿਲਾਵਾਂਗੇ। ਦਿਲਾਵਰ ਨੂੰ ਤੁਸੀਂ ਮਿਲ ਹੀ ਲਿਆ ਹੈ। ਤੇ ਸ਼ਿਵਰਾਜ ਨਾਲ ਵੀ ਮਿਲਾਵਾਂਗੇ, ਮਨਕੀਰਤ ਨਾਲ ਤੇ ਤਰਨਦੀਪ ਨਾਲ। ਦਿਖਾਉਂਦੇ ਹਾਂ ਤੁਹਾਨੂੰ ਬੱਚੇ ਕੀ ਕਰ ਰਹੇ ਨੇ। ਕੀ ਕਰਦੇ ਹੋ? ਤੁਹਾਡਾ ਨਾਮ ਕੀ ਹੈ?
ਬਾਬਰ।
ਬਾਬਰ। ਹਾਂਜੀ, ਬੋਲੋ। ਨੋ, ਵੀਰੇ ਨੂੰ ਮਾਰਨਾ ਨਹੀਂ ਹੈ, ਮਾਰੂਗਾ ਫਿਰ। ਗੰਦਾ ਬੱਚਾ। ਕਾਸ਼ ਸਮਾਈਲੀ ਆਈ ਜਾਂਦੀ ਹੈ। ਮਿਲਾਨੇ ਆ ਤਰਨਦੀਪ ਦੇ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਮਨਕੀਰਤ, ਇੱਧਰ ਸ਼ਿਵਰਾਜ ਸਿੰਘ।
ਸਾਰਿਆਂ ਨੂੰ।
ਸੁਣਾਓ, ਕੀ ਹਾਲ ਚਾਲ ਸਾਰਿਆਂ ਦੇ? ਅੱਜ ਅਸੀਂ ਬਹੁਤ ਟਾਈਮ ਦੇ ਬਾਅਦ ਵਲੌਗ ਬਣਾਇਆ। ਅੱਜ ਛੋਟਾ ਜਿਹਾ ਵਲੌਗ ਬਣਾਵਾਂਗੇ, ਜ਼ਿਆਦਾ ਲੰਮਾ ਨਹੀਂ, ਕਿਉਂਕਿ ਵਲੌਗ ਅਸੀਂ ਬਣਾਉਣੇ ਬੰਦ ਕਰਤੇ ਸੀ, ਕਿਉਂਕਿ ਲੋਕੀ ਰੋਜ਼ ਉਹੀ ਘਰ ਦੇ ਡੇਲੀ ਰੂਟੀਨ ਵੇਖ ਵੇਖ ਕੇ ਬੋਰ ਹੋ ਜਾਂਦੇ ਨੇ, ਇਸ ਲਈ ਵਲੌਗ ਬਣਾਉਣੇ ਮੈਂ ਬੰਦ ਕਰ ਦਿੱਤੇ ਸੀ। ਹੁਣ ਬਣਾਇਆ ਕਰਾਂਗੇ ਕਦੀ ਕਦੀ, ਜਦੋਂ ਕਿਤੇ ਗਏ ਘੁੰਮਣ ਫਿਰਨ ਜਾਂ ਕੋਈ ਫੈਸਟੀਵਲ ਹੋਇਆ, ਉਦੋਂ ਬਣਾਇਆ ਕਰਾਂਗੇ। ਤੇ ਬੱਚੇ ਸਾਰੇ ਇੱਧਰ ਨੇ, ਸਕੂਲ ਤੋਂ ਆ ਚੁੱਕੇ ਨੇ, ਖਾਣਾ ਖਾ ਲਿਆ ਇਹਨਾਂ ਨੇ ਤੇ ਹੁਣ ਟਿਊਸ਼ਨ ਪੜ੍ਹਨ ਜਾਣਗੇ। ਤੇ ਚਾਹ ਇਹਨਾਂ ਨੇ ਪੀ ਲਈ ਹੈ।
ਹਾਂਜੀ, ਆਪਾਂ ਟਿਊਸ਼ਨ ਨਹੀਂ ਜਾਣਾ ਅੱਜ?
ਨਹੀਂ ਜਾਣਾ।
ਮੇਰੇ ਕੋਲ ਪੜ੍ਹਨਾ ਹੈ? ਠੀਕ ਹੈ, ਪੜ੍ਹਾ ਦਾਂਗੇ। ਇੱਧਰ ਦਿਲਾਵਰ ਦੁੱਧ ਪੀ ਰਿਹਾ ਪੋਨੀ। ਕੀ ਕਰਦੇ ਹੋ? ਦੱਸੋ, ਕੀ ਕਰਦੇ ਹੋ? ਬੋਲ ਕੇ ਦੱਸੋ।
ਬੋਲ ਕੇ ਦੱਸ।
ਗੰਦਾ ਬੱਚਾ। ਬੱਚਿਆਂ ਦੀ ਦਾਦੀ ਮੰਮਾ ਬਣਾ ਰਹੇ ਨੇ ਚੁੱਲ੍ਹਾ, ਦਿਖਾਉਣੀ ਹਾਂ। ਇੱਧਰ ਚੁੱਲ੍ਹਾ ਬਣ ਰਿਹਾ। ਸਾਰੇ ਬੱਚੇ ਲਾਗੇ ਲਾਗੇ ਬੈਠੇ ਨੇ। ਇੱਧਰ ਤਰਨਦੀਪ ਦਾ ਚੁੱਲ੍ਹਾ ਬਣ ਰਿਹਾ ਛੋਟਾ ਜਿਹਾ। ਤੂੰ ਵੱਖਰੀ ਰੋਟੀ ਪਕਾਇਆ ਕਰਨੀ ਹੈ? ਹੈਂ?
ਸਾਗ ਬਣਾਉਂਦੀ। ਉਹ ਕੀ ਕਰਦਾ ਪਿਆ?
ਚੁੱਲ੍ਹਾ ਢਾਹ ਦੇਣਾ।
ਇਹ ਪਾਣੀ ਲੈ ਚੱਲਿਆ ਜੇ। ਕਾਕੇ, ਤੂੰ ਮਿੱਟੀ ਵਾਲਾ ਪਾਣੀ ਆਪਣੇ ਉੱਪਰ ਪਾ ਲੈਣਾ ਸਾਰਾ।
ਇਹਦੇ ਉੱਤੇ ਵੀ ਬਣਾਓ ਨਾ, ਮੇਰੇ ਭਾਂਡੇ।
ਇਹ ਵੱਜੇਗਾ ਤੇਰੇ।
ਧੁੱਪੇ ਰੱਖਣਾ ਪੈਣਾ ਵਾ। ਹਰਗੁਣ ਨੇ ਸਾਡਾ ਸਾਰਾ ਹੀ ਤੋੜਤਾ ਵਾ। ਮੈਂ ਤੋੜਿਆ। ਤੂੰ ਤੋੜਿਆ? ਲਿਆ ਤੈਨੂੰ।
ਮੈਂ ਤੋੜਿਆ ਕਹਿੰਦਾ।
ਮੈਂ ਨਹੀਂ ਆਣਾ, ਹਰਗੁਣ ਤੋੜਿਆ।
ਦਿਲਾਵਰ ਨੂੰ ਸਭ ਤੋਂ ਜ਼ਿਆਦਾ ਗੱਲਾਂ ਆਉਂਦੀਆਂ ਹੈ ਨਾ।
ਮਾਮੂ, ਓਏ ਮਾਮੂ, ਮਾਮੂ।
ਕੀ ਪਾਵਾਂਗੇ ਇਹਦੇ ਚ?
ਇਹਦੇ ਚ ਭੁਜੀਆ ਪਾਵਾਂਗੇ।
ਭੁਜੀਆ ਪਾਵਾਂਗੇ।
ਨਾਨੀ ਕੋਲ ਜਾਣਾ। ਆਪਾਂ ਇਹਦੇ ਚ ਕੱਪ ਚ।
ਵੇਖ ਲਾ ਕਦੋਂ ਦਾ ਗਿਆ, ਕੱਲਾ ਹੀ ਖੇਡਦਾ ਰਿਹਾ ਉਹਨਾਂ ਘਰ, ਉਹ ਆਪ ਤੇ।
ਆਪਣਾ ਛੋਟੇ ਹੀ ਆਊਗੇ, ਹੈਨਾ?
ਕਿ ਬਾਬਾ ਜੀ ਆਪਦੇ ਟਿਕਾਣੇ ਲੱਗੇ ਰਹਿਣ।
ਉਧਰ ਰਮਨ ਵੀ ਹੁੰਦੀ ਸੀ।
ਉਹ ਦਫਨ ਇਹ ਵੀ ਜਾਂਦੇ ਉੱਥੇ, ਉਹ ਕੱਖ ਲਵਾ ਕੇ ਚਲੇ ਗਿਆ। ਤੂੰ ਲੀੜਾ ਲਿਬੜਦਾ ਤੁਹਾਡੇ।
ਆ ਲਓ ਪਾਣੀ।
ਮੈਂ ਮਿੱਟੀ ਆ, ਇੱਧਰ ਲਾਉਣੀ ਆ ਮਿੱਟੀ।
ਹਾਂਜੀ। ਆਲੂ ਬਕਸੇ ਕੱਢੀ। ਪਾਟਾ ਪਾਣੀ ਗੰਦਾ।
ਚਲੋ ਉਠੋ ਹੁਣ, ਹੱਥ ਧੋਵੋ, ਚਲੋ ਸਾਰੇ ਜਣੇ।
ਖਰਾਬ ਹੋ ਗਿਆ।
ਕੋਈ ਗੱਲ ਨਹੀਂ, ਖਰਾਬ ਹੋ ਗਿਆ ਤੇ।
ਮੈਂ ਮਿੱਟੀ ਘੱਟ ਪਾਈ ਨਹੀਂ।
ਇੱਧਰ ਬੱਚੇ ਪੜ੍ਹ ਰਹੇ ਨੇ ਘਰ ਹੀ ਅੱਜ, ਕਿਉਂਕਿ ਇਹ ਟਿਊਸ਼ਨ ਅੱਜ ਨਹੀਂ ਗਏ। ਤੇ ਸ਼ਿਵਰਾਜ ਤੇ ਤਰਨਦੀਪ ਪੜ੍ਹ ਰਹੇ ਨੇ। ਤੇ ਮਨਕੀਰਤ ਖੇਲ ਰਿਹਾ ਹੈ ਜੇ, ਉਹ ਪੜ੍ਹੇਗਾ ਥੋੜ੍ਹੀ ਦੇਰ ਬਾਅਦ, ਕਿਉਂਕਿ ਇਹਨਾਂ ਦੋਨਾਂ ਨੂੰ ਪਹਿਲਾਂ ਪੜ੍ਹਾਵਾਂਗੇ, ਫਿਰ ਉਹਨੂੰ ਪੜ੍ਹਾਵਾਂਗੇ। ਤੇ ਦਿਲਾਵਰ ਵੀ ਨੀਚੇ ਖੇਲ ਰਿਹਾ ਗਲੀ 'ਚ। ਇੱਧਰ ਮਨਕੀਰਤ ਆ ਗਿਆ ਪੜ੍ਹਾਈ ਕਰਨ ਲਈ। ਤੇ ਸ਼ਿਵਰਾਜ ਦਾ ਕੰਮ ਅਜੇ ਕੰਪਲੀਟ ਨਹੀਂ ਹੋਇਆ, ਹੋਮਵਰਕ। ਤਰਨਦੀਪ ਨੇ ਪੜ੍ਹ ਲਿਆ, ਉਹ ਚਲੇ ਗਏ ਖੇਲਣ ਲਈ।
ਹੈਗਾ ਲਾਈਟ। ਮੰਮਾ ਇੱਧਰ ਸਬਜ਼ੀ ਕੱਟ ਰਹੇ ਨੇ। ਹੈਂ? ਗਾਵਾਂ ਦੇ ਕਹਿ ਲਿਆਓ। ਚਲਿਏ। ਆ ਰਹੀ ਗਾਂ ਤਾਂ। ਆ ਲੋ ਗਾਂ ਜੀ, ਖਾ ਲਓ।
ਕੋਈ ਨਹੀਂ ਸੁਣਾ ਮਾਰ ਗਈ ਹੈ ਮੇਰੀ ਆਤੀ।
ਗਈ ਆਤੀ।
ਫਰੰਟ ਤੋਂ ਲੈ, ਫਰੰਟ ਤੋਂ।
ਆਵੇ ਖਾ ਲਿਆ ਗਈਆਂ ਨੇ। ਆਵੇ ਗਈਆਂ ਨੇ ਖਾ ਲਿੱਤਾ। ਤੁਹਾਡਾ ਲਾਇਨ ਕਿੱਥੇ ਹੈ? ਇਹ ਵਾਲਾ। ਹਾਰਸ ਕਿੱਥੇ ਹੈ? ਵਾਓ। ਐਲੀਫੈਂਟ? ਇਹ ਤਾਂ ਡੌਗ ਹੈ। ਇਹ ਐਲੀਫੈਂਟ ਹੈ? ਆ ਰਿਹਾ ਐਲੀਫੈਂਟ। ਚਲ ਦੱਸੋ, ਆ ਕੀ ਹੈ? ਹੈਂ? ਹਾਰਸ।
ਹਾਂਜੀ, ਰੋਟੀ ਅਸੀਂ ਖਾ ਲਈ ਹੈ ਤੇ ਹੁਣ ਹੈ ਸੌਣ ਦੀ ਤਿਆਰੀ। ਬੱਚਿਆਂ ਨੇ ਵੀ ਰੋਟੀ ਖਾ ਲਈ ਹੈ। ਇੱਧਰ ਸ਼ਿਵਰਾਜ, ਦਿਲਾਵਰ ਆ ਗਿਆ ਉੱਪਰ, ਸ਼ਿਵਰਾਜ ਕਹਿ ਰਹੀ ਹੈ। ਤੇ ਸੋਚਿਆ ਤਾਂ ਸੀ ਕਿ ਅੱਜ ਵਲੌਗ ਥੋੜ੍ਹਾ ਜਿਹਾ ਬਣਾਵਾਂਗੇ, ਬਟ ਥੋੜ੍ਹਾ ਥੋੜ੍ਹਾ ਕਰਦੇ ਹਾਂ, ਵਲੌਗ ਵੱਡਾ ਬਣ ਗਿਆ। ਤੇ ਇਹਦੇ ਨਾਲ ਹੀ ਅਸੀਂ ਵਲੌਗ the and ਕਰਦੇ ਹਾਂ। ਮਿਲਾਂਗੇ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ 'ਚ, ਤਦ ਤੱਕ ਦੇ ਲਈ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰੋ।
ਬਾਏ।
ਫਲਾਈਂਗ ਕਿਸ ਦੇ ਦਿਓ।